ਸੰਕਟ ਆਉਣਾ ਤੇ ਉਹ ਇੱਕ ਸਾਲ ਵਰਗਾ ਹੋਊਗਾ, ਇੰਨਾ ਸੰਕਟ ਹੋਊਗਾ। ਔਰ ਕਹਿੰਦਾ 40 ਵਰਿਆਂ ਤੀਕ ਤੁਹਾਡੇ ਨਿਆਣੇ ਗੁਲਾਮੀ ਕਰਨਗੇ, ਮਤਲਬ ਗੁਲਾਮੀ ਤੋਂ ਕਿ ਆਜੜੀ ਜਿਹੜੇ ਆ ਅਯਾਲੀ ਹੋਣਗੇ। ਔਰ ਕੀ ਕਹਿੰਦਾ, ਤੁਸੀਂ ਕਹਿੰਦਾ ਜਾਣੋਗੇ, ਤੁਸੀਂ ਜਾਣੋਗੇ ਇਸ ਸਜ਼ਾ ਨੂੰ ਭੋਗ ਕੇ ਕਿ ਵਾਕਈ ਪਰਮੇਸ਼ਵਰ ਦਾ ਤਿਆਗਣਾ ਜਿਹੜਾ ਹੈ ਨਾ ਕੀ ਹੁੰਦਾ, ਜਦ ਪਰਮੇਸ਼ਵਰ ਨੂੰ ਛੱਡਣਾ, ਪਰਮੇਸ਼ਵਰ ਦੀ ਗੱਲ ਨੂੰ ਰੱਦ ਕਰਨਾ ਕੀ ਹੁੰਦਾ। ਤਾਂ please today I want to request you ਕਿ ਕਿਰਪਾ ਕਰਕੇ ਆਪਣੇ ਪਰਮੇਸ਼ਵਰ ਦੇ ਵਿਰੁੱਧ ਨਾ ਬੋਲਿਓ, ਆਪਣੇ ਪਰਮੇਸ਼ਵਰ ਨੂੰ ਨਾ ਤਿਆਗਿਓ। ਪਰਮੇਸ਼ਵਰ ਦੇ ਕ੍ਰੋਧ ਦਾ ਸਾਹਮਣਾ ਸਾਡੇ ਤੋਂ ਨਹੀਂ ਕੀਤਾ ਜਾਣਾ। ਪਰਮੇਸ਼ਵਰ ਦੀ ਕਿਰਪਾ ਹੀ ਸਾਡੇ ਲਈ ਬਥੇਰੀ ਹੈ। ਸੱਚਮੁੱਚ ਪਰਮੇਸ਼ਵਰ ਤੋਂ ਮੰਗੋ ਕਿ ਪ੍ਰਭੂ ਤੁਹਾਡਾ ਅਨੁਗ੍ਰਹਿ ਹੋ ਜਾਏ। ਪਰਮੇਸ਼ਵਰ ਤੋਂ ਮੰਗੋ ਕਿ ਪਰਮੇਸ਼ਵਰ ਤੁਹਾਡੀ ਕਿਰਪਾ ਸਾਡੇ ਜੀਵਨ ਦੇ ਵਿੱਚ ਹੋਏ। ਔਰ ਤੁਸੀਂ ਰਿਸੀਵ ਕਰਨਾ ਸਿੱਖੋ, ਰਿਸੀਵ ਕਰਨਾ ਸਿੱਖੋ। ਅੱਜ ਦਾ ਦਿਨ ਕਹੋ ਮੇਰਾ ਦਿਨ ਆ, ਅੱਜ ਦਾ ਦਿਨ ਮੇਰਾ ਦਿਨ ਆ, ਮੇਰੀ ਬਰਕਤ ਦਾ ਦਿਨ ਆ, ਮੇਰੀ ਚੰਗਿਆਈ ਦਾ ਦਿਨ ਆ। ਕਿਉਂਕਿ ਜਿੱਦਾਂ ਤੁਸੀਂ ਬੋਲੋਗੇ ਉਦਾਂ ਤੁਹਾਡੇ ਨਾਲ ਹੋਏਗਾ। ਪ੍ਰਭੂ ਯਿਸੂ ਮਸੀਹ ਜੀ ਨੇ ਵੀ ਤਾਂ ਕਿਹਾ ਸੀ, ਜਿੱਦਾਂ ਤੇਰੀ ਨਿਹਚਾ ਉਦਾਂ ਤੇਰੇ ਨਾਲ ਹੋ ਜਾਵੇ। ਤਾਂ ਅਗਰ ਤੁਹਾਡੀ ਨਿਹਚਾ ਸਟਰੋਂਗ ਆ, ਅਗਰ ਤੁਹਾਡਾ ਇਰਾਦਾ ਮਜ਼ਬੂਤ ਆ, ਤੁਹਾਡਾ ਵਿਸ਼ਵਾਸ ਮਜ਼ਬੂਤ ਆ, ਤੁਹਾਡੇ ਲਈ ਉਦਾਂ ਹੀ ਹੋਏਗਾ। ਜਦੋਂ ਵੀ ਤੁਸੀਂ ਚਰਚ ਵਿੱਚ ਹੁੰਦੇ ਆ, ਜਦੋਂ ਤੁਸੀਂ ਪ੍ਰਾਰਥਨਾ ਨੂੰ ਰਿਸੀਵ ਕਰਦੇ, ਜਦ ਪ੍ਰਾਰਥਨਾ ਕੀਤੀ ਜਾਏ ਤਾਂ ਤੁਸੀਂ ਕਹੋ ਅੱਜ ਹੀ ਮੇਰੇ ਜੀਵਨ ਵਿੱਚ ਹੋਏਗਾ, ਮੈਂ ਅੱਜ ਹੀ ਚੰਗਾ ਹੋਵਾਂਗਾ। ਔਰ ਜਦੋਂ ਤੁਸੀਂ ਦੇਖਦੇ ਆ ਸ਼ਾਮਾਂ ਨੂੰ ਕਿ ਅਜੇ ਤੱਕ ਤੇ ਮੈਂ ਚੰਗਾ ਹੋਇਆ ਨਹੀਂ, ਫਿਰ ਤੁਸੀਂ ਡਿਸਅਪੁਆਇੰਟ ਬਿਲਕੁਲ ਨਹੀਂ ਹੋਣਾ ਕਿ ਚੰਗਾ ਨਹੀਂ ਹੋਇਆ। ਇਸ ਗੱਲ ਨੂੰ ਯਕੀਨ ਕਰੋ ਕਿ ਜੜ ਤੋਂ ਬਿਮਾਰੀ ਖਤਮ ਹੋ ਰਹੀ ਹੈ। ਬਿਮਾਰੀ ਜੜ ਤੋਂ ਖਤਮ ਹੋ ਰਹੀ ਹੈ, ਜ਼ਖਮ ਜ਼ਰੂਰ ਸੁੱਕੇਗਾ। ਜਦ ਤੱਕ ਜੜ ਨਹੀਂ ਸੁੱਕੂਗੀ, ਰੁੱਖ ਕਿੱਦਾਂ ਸੁੱਕ ਜੂਗਾ? ਤੁਸੀਂ ਜਿੰਨੀਆਂ ਮਰਜ਼ੀ ਟਾਹਣੀਆਂ ਉਹਦੀਆਂ ਤੋੜੀ ਜਾਓ, ਰੁੱਖ ਨੇ ਹਰਾ ਹੀ ਰਹਿਣਾ, ਨਵੀਆਂ ਟਾਹਣੀਆਂ ਉੱਥੇ ਆਈ ਜਾਣਗੀਆਂ। ਤਾਂ ਜਦੋਂ ਤੁਸੀਂ ਜੜ ਨੂੰ ਸੁੱਕਦਿਆਂ ਹੋਇਆਂ ਦੇਖੋਗੇ, ਤੁਸੀਂ ਦੇਖੋਗੇ ਥੋੜੇ ਦਿਨਾਂ ਬਾਅਦ ਰੁੱਖ ਵੀ ਸੁੱਕਣਾ ਜਿਹੜਾ ਹੈ ਉਹ ਸ਼ੁਰੂ ਹੋ ਜਾਏਗਾ। ਤਾਂ ਪਰਮੇਸ਼ਵਰ ਜੜ੍ਹਾਂ ਦੇ ਵਿੱਚ ਕੰਮ ਕਰਦਾ ਹੈ। ਚਾਹੇ ਉਹ ਚੰਗਾ ਕੰਮ ਹੈ ਉਹ ਵੀ ਤੁਹਾਡੀਆਂ ਜੜ੍ਹਾਂ ਤੋਂ ਹੋਏਗਾ, ਚਾਹੇ ਬੁਰਾ ਹੈ ਉਹ ਵੀ ਤੁਹਾਡੀਆਂ ਜੜ੍ਹਾਂ ਤੋਂ ਹੋਏਗਾ। ਤਾਂ ਪਰਮੇਸ਼ਵਰ ਜੜ੍ਹ ਦੇ ਵਿੱਚ ਕੰਮ ਕਰਦਾ ਹੈ, ਉਹ ਸਾਡਾ ਬੇਸ ਆ, ਤਾਂ ਉਹ ਬੇਸ ਦੇ ਵਿੱਚ ਕੰਮ ਕਰਦਾ ਹੈ। ਤੇ ਮੈਂ ਡਿਕਲੇਅਰ ਕਰਦੀ ਹਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਤੁਹਾਡੀ ਆਸ਼ੀਸ਼ ਨੂੰ, ਮੈਂ ਡਿਕਲੇਅਰ ਕਰਦੀ ਹਾਂ ਤੁਹਾਡੀ ਬਰਕਤ ਨੂੰ, ਮੈਂ ਡਿਕਲੇਅਰ ਕਰਦੀ ਹਾਂ ਤੁਹਾਡੀ ਸ਼ਿਫਾ ਨੂੰ। ਹਰ ਸਿਰ ਦੀ ਬਿਮਾਰੀ ਤੁਹਾਨੂੰ ਛੱਡ ਕੇ ਜਾ ਚੁੱਕੀ ਆ, ਹਰੇਕ ਸਿਰ ਦੇ ਨਾਲ ਰਿਲੇਟਡ ਰੋਗ ਤੁਹਾਨੂੰ ਛੱਡ ਕੇ ਜਾ ਚੁੱਕਿਆ, ਬਾਲਾਂ ਦਾ ਝੜਨਾ ਤੁਹਾਨੂੰ ਛੱਡ ਕੇ ਜਾ ਚੁੱਕਿਆ ਆ। ਤੁਸੀਂ ਚੰਗੇ ਹੋ ਚੁੱਕੇ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਤੁਸੀਂ ਚੰਗੇ ਹੋ ਚੁੱਕੇ ਆ। ਸਾਰੀ ਸਾਈਨਸ ਦੀ ਪ੍ਰੋਬਲਮ ਛੱਡ ਕੇ ਜਾ ਚੁੱਕੀ ਆ, ਨੱਕ ਦੇ ਮਾਸ ਦਾ ਵਧਣਾ ਠੀਕ ਹੋ ਚੁੱਕਿਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਐਸਥਮਾ ਦੀ ਬਿਮਾਰੀ ਤੁਹਾਨੂੰ ਛੱਡ ਕੇ ਜਾ ਚੁੱਕੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਸੀਂ ਮੁਕੰਮਲ ਰੀਤੀ ਦੇ ਨਾਲ ਸ਼ਿਫਾ ਪਾਈ ਆ, ਮੁਕੰਮਲ ਰੀਤੀ ਦੇ ਨਾਲ ਸ਼ਿਫਾ ਪਾਈ ਆ। ਕੋਈ ਬਿਮਾਰੀ ਤੁਹਾਡੇ ਜਿਸਮ ਦੇ ਵਿੱਚ ਬਾਕੀ ਨਹੀਂ ਆ। ਤੁਹਾਡੇ ਕੰਨਾਂ ਦਾ ਸੁਣਨਾ ਠੀਕ ਹੋ ਚੁੱਕਿਆ ਆ।
ਤੁਹਾਡੇ ਕੰਨ ਖੁੱਲ ਚੁੱਕੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੀ ਜੀਭ ਖੁੱਲ ਚੁੱਕੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਥਰੋਟ ਦੀ ਬਿਮਾਰੀ ਜਾ ਰਹੀ ਹੈ, ਥਾਇਰੋਇਡ ਦੀ ਬਿਮਾਰੀ ਜਾ ਰਹੀ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਪੱਥਰੀਆਂ, ਰਸੌਲੀਆਂ, ਗਦੂਦਾਂ, ਹਰਨੀਆਂ ਜਾ ਰਹੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪਰਮੇਸ਼ਵਰ ਤੁਹਾਨੂੰ ਬੱਚਿਆਂ ਦੀ ਆਸ਼ੀਸ਼ ਦੇ ਨਾਲ ਬਲੈਸ ਕਰ ਰਹੇ ਆ। ਤੁਸੀਂ ਬੱਚਿਆਂ ਦੀਆਂ ਆਸ਼ੀਸ਼ਾਂ ਦੇ ਨਾਲ ਬਲੈਸ ਹੋ ਰਹੇ ਹੋ। ਤੁਸੀਂ ਦੋਹਤਿਆਂ ਵਾਲੇ ਹੋ ਰਹੇ ਹੋ, ਪੋਤਿਆਂ ਵਾਲੇ ਹੋ ਰਹੇ ਹੋ, ਦੋਹਤੀਆਂ ਵਾਲੇ ਹੋ ਰਹੇ ਹੋ, ਪੋਤੀਆਂ ਵਾਲੇ ਹੋ ਰਹੇ ਹੋ। ਪਰਮੇਸ਼ਵਰ ਤੁਹਾਨੂੰ ਧੀਆਂ ਤੇ ਪੁੱਤਰਾਂ ਦੇ ਨਾਲ ਬਲੈਸ ਕਰ ਰਹੇ ਆ, ਬਲੈਸ ਕਰ ਰਹੇ ਆ ਪਰਮੇਸ਼ਵਰ ਤੁਹਾਨੂੰ। ਤੁਸੀਂ ਪਰਮੇਸ਼ਵਰ ਦੀ ਆਸ਼ੀਸ਼ ਨੂੰ ਦੇਖੋਗੇ। ਸੱਚਮੁੱਚ ਪਰਮੇਸ਼ਵਰ ਤੁਹਾਡੇ ਜੀਵਨ ਦੇ ਵਿੱਚ ਦੁੱਧ ਤੇ ਸ਼ਹਿਦ ਦੀਆਂ ਨਦੀਆਂ ਵਹਾਉਣ ਜਾ ਰਹੇ ਆ। ਪਰਮੇਸ਼ਵਰ ਤੁਹਾਨੂੰ ਉਸ ਜਗ੍ਹਾ ਦੇ ਵਿੱਚ ਲੈ ਕੇ ਜਾ ਰਹੇ ਹੋ, ਉਸ ਪੀਰੀਅਡ ਦੇ ਵਿੱਚ ਲੈ ਕੇ ਜਾ ਰਹੇ ਆ ਜਿੱਥੇ ਦੁੱਧ ਤੇ ਸ਼ਹਿਦ ਦੀਆਂ ਨਦੀਆਂ ਵਹਿੰਦੀਆਂ ਆ। ਸੱਚਮੁੱਚ ਉਹ ਜਗ੍ਹਾ ਉੱਤਮ ਆ, ਉਹ ਵਾਅਦੇ ਦੀ ਧਰਤੀ ਉੱਤਮ ਆ ਜੋ ਪਰਮੇਸ਼ਵਰ ਨੇ ਸਾਨੂੰ ਦੇਣ ਦਾ ਪ੍ਰੋਮਿਸ ਕੀਤਾ। ਅਸੀਂ ਉਸ ਲੈਂਡ ਦੇ ਵਿੱਚ ਐਂਟਰ ਕਰਦੇ ਆ, ਅਸੀਂ ਉਸ ਲੈਂਡ ਦੇ ਵਿੱਚ ਐਂਟਰ ਕਰਦੇ ਆ, ਅਸੀਂ ਉਹਨਾਂ ਪ੍ਰੋਮਿਸਿਸ ਨੂੰ ਲੈਂਦੇ ਆ ਜੋ ਪ੍ਰੋਮਿਸਿਸ ਪਰਮੇਸ਼ਵਰ ਨੇ ਆਪਣੇ ਵਚਨ ਦੇ ਰਾਹੀਂ ਸਾਡੇ ਨਾਲ ਕੀਤੇ, ਉਹ ਵਾਅਦੇ ਜੋ ਪਰਮੇਸ਼ਵਰ ਨੇ ਸਾਡੇ ਨਾਲ ਕੀਤੇ ਆ। ਵਚਨ ਦੇ ਵਿੱਚ ਲਿਖਿਆ ਆ ਕਿ 1000 ਮੇਰੇ ਮੁੱਢ ਤੇ 10,000 ਮੇਰੇ ਸੱਜੇ ਹੱਥ ਡਿੱਗਣਗੇ, ਪਰ ਉਹ ਮੇਰੇ ਨੇੜੇ ਨਹੀਂ ਆਵੇਗੀ। ਉਹ ਕੋਈ ਵਬਾ, ਕੋਈ ਬਦੀ, ਕੋਈ ਨਾਸ਼ ਕਰਨ ਵਾਲੀ ਚੀਜ਼ ਮੇਰੇ ਨੇੜੇ ਨਹੀਂ ਆਏਗੀ। ਔਰ ਮੈਂ ਯਕੀਨ ਕਰਦੀ ਆ ਕਿ ਸੱਚਮੁੱਚ ਅਗਰ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਆ ਤਾਂ ਮੇਰੇ ਨੇੜੇ ਕੋਈ ਬੁਰੀ ਚੀਜ਼ ਨਹੀਂ ਆਏਗੀ। ਮੇਰੇ ਘਰ ਦੇ ਨੇੜੇ, ਮੇਰੇ ਪਰਿਵਾਰ ਦੇ ਨੇੜੇ, ਮੇਰੇ ਬੱਚਿਆਂ ਦੇ ਨੇੜੇ, ਮੇਰੇ ਕੰਮ ਕਰਨ ਵਾਲਿਆਂ ਦੇ ਨੇੜੇ, ਮੇਰੇ ਮਾਲ ਡੰਗਰ ਦੇ ਨੇੜੇ, ਮੇਰੇ ਖੇਤਾਂ ਦੇ ਨੇੜੇ, ਮੇਰੇ ਕਾਰੋਬਾਰ ਦੇ ਨੇੜੇ ਕੋਈ ਬੁਰੀ ਚੀਜ਼ ਨਹੀਂ ਆਏਗੀ। ਮੇਰੇ ਰਿਸ਼ਤਿਆਂ ਦੇ ਨੇੜੇ ਕੋਈ ਬੁਰੀ ਚੀਜ਼ ਨਹੀਂ ਆਏਗੀ। ਮੇਰੀ ਫਾਈਨੈਂਸ ਦੇ ਨੇੜੇ ਕੋਈ ਬੁਰੀ ਚੀਜ਼ ਨਹੀਂ ਆਏਗੀ। ਪਰਮੇਸ਼ਵਰ ਨੇ ਮੇਰੇ ਲਈ ਇੰਨਾ ਰੱਖਿਆ ਆ ਕਿ ਅਸਮਾਨੀ ਝਰੋਖੇ ਖੋਲ ਦਿੱਤੇ ਆ। ਪਰਮੇਸ਼ਵਰ ਮੇਰੇ ਲਈ ਬਰਕਤਾਂ ਨੂੰ ਵਰ੍ਹਾ ਰਹੇ ਆ। ਮੇਰੇ ਬੱਚਿਆਂ ਦੇ ਲਈ ਪਰਮੇਸ਼ਵਰ ਬਰਕਤਾਂ ਨੂੰ ਵਰ੍ਹਾ ਰਹੇ ਆ। ਮੇਰੇ ਬੱਚੇ ਦੇਸ਼ ਵਿੱਚ ਵੀ ਸੈੱਟ ਹੋ ਰਹੇ ਆ, ਵਿਦੇਸ਼ ਵਿੱਚ ਵੀ ਸੈੱਟ ਹੋ ਰਹੇ ਆ। ਪਰਮੇਸ਼ਵਰ ਨੇ ਹਰ ਜਗ੍ਹਾ ਤੇ ਸਾਡੇ ਲਈ ਤੰਬੂ ਗੱਡੇ ਆ। ਸੱਚਮੁੱਚ ਪਰਮੇਸ਼ਵਰ ਸਾਡੇ ਅੱਗੇ ਅੱਗੇ ਚੱਲਦੇ ਆ। ਪ੍ਰਭੂ ਸਾਡੀ ਅਗਵਾਈ ਕਰ ਰਹੇ ਆ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਆ ਕਿ ਪਰਮੇਸ਼ਵਰ ਸਾਨੂੰ ਅੱਗੇ ਵਧਾ ਰਹੇ ਆ। ਧੰਨਵਾਦ ਕਰਦੇ ਪਰਮੇਸ਼ਵਰ ਸਾਨੂੰ ਅੱਗੇ ਹੀ ਅੱਗੇ ਵਧਾ ਰਹੇ। ਸਾਡੇ ਕਾਰੋਬਾਰ ਨੂੰ ਪਰਮੇਸ਼ਵਰ ਵਧਾ ਰਹੇ ਆ, ਸਾਨੂੰ ਧਾਰਮਿਕਤਾ ਦੇ ਵਿੱਚ ਵਧਾ ਰਹੇ ਆ। ਪ੍ਰਭੂ ਸਾਨੂੰ ਰੂਹ ਦੇ ਵਿੱਚ ਵਧਾ ਰਹੇ ਆ, ਆਤਮਾ ਦੇ ਪ੍ਰਕਾਸ਼ ਦੇ ਵਿੱਚ ਪਰਮੇਸ਼ਵਰ ਸਾਨੂੰ ਵਧਾ ਰਹੇ ਆ, ਗਿਆਨ ਵਿੱਚ ਵਧਾ ਰਹੇ, ਸਮਝ ਦੇ ਵਿੱਚ ਵਧਾ ਰਹੇ ਆ। ਪਰਮੇਸ਼ਵਰ ਨੇ ਸਾਨੂੰ ਡਰ ਦਾ ਆਤਮਾ ਨਹੀਂ ਦਿੱਤਾ, ਇਸ ਲਈ ਹਰ ਤਰ੍ਹਾਂ ਦਾ ਡਰ ਸਾਡੇ ਅੰਦਰੋਂ ਖਤਮ ਹੋ ਚੁੱਕਿਆ ਆ। ਉਹ ਡਰ ਜਿਹੜਾ ਮਨੁੱਖਾਂ ਨੇ ਪਾਇਆ ਖਤਮ ਹੋ ਚੁੱਕਾ। ਉਹ ਡਰ ਜਿਹੜਾ ਦੁਸ਼ਟ ਆਤਮੇ ਲੈ ਕੇ ਆਉਂਦੇ ਖਤਮ ਹੋ ਚੁੱਕਾ। ਮੈਂ ਡਰਾਂਗਾ ਨਹੀਂ, ਕਿਉਂਕਿ ਪਰਮੇਸ਼ਵਰ ਨੇ ਮੈਨੂੰ ਡਰ ਦਾ ਆਤਮਾ ਨਹੀਂ ਦਿੱਤਾ। ਪਰਮੇਸ਼ਵਰ ਨੇ ਮੈਨੂੰ ਦਲੇਰੀ ਦਾ ਆਤਮਾ ਦਿੱਤਾ ਹੈ। ਪਰਮੇਸ਼ਵਰ ਨੇ ਮੈਨੂੰ ਸੰਜਮ ਦਾ, ਸਮਝ ਦਾ, ਪ੍ਰੇਮ ਦਾ ਆਤਮਾ ਦਿੱਤਾ। ਪਰਮੇਸ਼ਵਰ ਨੇ ਮੈਨੂੰ ਵਿਸ਼ਵਾਸ ਦਾ ਆਤਮਾ ਦਿੱਤਾ ਹੈ। ਮੈਂ ਪਰਮੇਸ਼ਵਰ ਦੇ ਦਿੱਤੇ ਵਿਸ਼ਵਾਸ ਦੇ ਆਤਮਾ ਦੇ ਨਾਲ ਪਹਾੜਾਂ ਨੂੰ, ਉਹ ਪਹਾੜ ਜੋ ਮੇਰੇ ਜੀਵਨ ਦੇ ਵਿੱਚ ਖੜੇ ਆ, ਮੈਂ ਉਹਨਾਂ ਨੂੰ ਹੁਕਮ ਕਰਦੀ ਆ ਕਿ ਉਖੜ ਜਾਏ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹਰ ਪਹਾੜ ਉਖੜ ਜਾਏ।
ਮੈਂ ਅੱਜ ਇਹਨਾਂ ਪਹਾੜਾਂ ਨੂੰ ਹੁਕਮ ਕਰਦੀ ਆ, ਜਿਹੜੇ ਤੁਹਾਨੂੰ ਚਰਚ ਵਿੱਚ ਪਹੁੰਚਣ ਤੋਂ ਰੋਕ ਰਹੇ ਆ, ਉਹ ਪਹਾੜ ਉਖੜ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਮੈਂ ਇਹਨਾਂ ਪਹਾੜਾਂ ਨੂੰ ਨਿਹਚਾ ਦੇ ਨਾਲ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹੁਕਮ ਕਰਦੀ, ਜਿੱਦਾਂ ਵਚਨ ਦੇ ਵਿੱਚ ਲਿਖਿਆ, ਜੇ ਤੁਸੀਂ ਨਿਹਚਾ ਦੇ ਨਾਲ ਇਹਨਾਂ ਪਹਾੜਾਂ ਨੂੰ ਕਹੋ ਉਖੜੋ ਤੇ ਸਮੁੰਦਰ ਵਿੱਚ ਜਾ ਪੈਣਗੇ, ਉਹ ਤੁਹਾਡੇ ਲਈ ਉਖੜ ਜਾਣਗੇ। ਤਾਂ ਅੱਜ ਮੈਂ ਇਹਨਾਂ ਪਹਾੜਾਂ ਨੂੰ ਹੁਕਮ ਕਰਦੀ, ਉਹ ਪਹਾੜ ਜਿਹੜੇ ਬਿਮਾਰੀ ਦੇ ਆ ਤੁਹਾਡੇ ਜੀਵਨ ਦੇ ਵਿੱਚ ਆ, ਅੱਜ ਉਹ ਉਖੜ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਗਰੀਬੀ ਦੇ ਪਹਾੜਾਂ ਨੂੰ ਮੈਂ ਕਮਾਂਡ ਕਰਦੀ, ਉਖੜ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਲਾਚਾਰੀ ਦੇ ਪਹਾੜ, ਕਰਜ਼ਿਆਂ ਦੇ ਪਹਾੜ, ਬਿਮਾਰੀਆਂ ਦੇ ਪਹਾੜ ਉਖੜ ਜਾਣ। ਉਖੜੋ, ਉਖੜੋ, ਉਖੜੋ ਯਿਸੂ ਮਸੀਹ ਦੇ ਨਾਮ 'ਚ। ਹਰ ਤਰ੍ਹਾਂ ਦਾ ਪਹਾੜ ਉਖੜ ਜਾਏ, ਹਰ ਤਰ੍ਹਾਂ ਦਾ ਪਹਾੜ ਉਖੜ ਜਾਏ, ਹਰ ਰੁਕਾਵਟ ਦਾ ਪਹਾੜ ਉਖੜ ਜਾਏ, ਜਿਹੜਾ ਤੁਹਾਨੂੰ ਤਰੱਕੀ ਕਰਨ ਤੋਂ ਰੋਕ ਰਿਹਾ ਹੈ ਉਹ ਪਹਾੜ ਉਖੜ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਹਾਡੇ ਰਸਤੇ ਪੱਧਰੇ ਹੋ ਰਹੇ ਆ। ਵਚਨ ਦੇ ਵਿੱਚ ਲਿਖਿਆ ਆ, ਯਹੋਵਾ ਦੀ ਹਜ਼ੂਰੀ ਦੇ ਵਿੱਚ ਪਹਾੜ ਪਿਘਲ ਜਾਂਦੇ ਆ। ਸੱਚਮੁੱਚ ਯਹੋਵਾ ਦੀ ਹਜ਼ੂਰੀ ਦੇ ਵਿੱਚ ਅੱਜ ਪੱਥਰ ਪਿਘਲ ਰਹੇ ਆ, ਪਹਾੜ ਪਿਘਲ ਰਹੇ ਆ, ਰਸਤੇ ਪੱਧਰੇ ਹੋ ਰਹੇ ਆ, ਨਾ ਬਲ ਨਾਲ ਨਾ ਜ਼ੋਰ ਨਾਲ, ਪਰ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ, ਪਰਮੇਸ਼ਵਰ ਦੇ ਆਤਮਾ ਦੇ ਦੁਆਰਾ ਅੱਜ ਸਾਡੇ ਰਾਹ ਪੱਧਰੇ ਕੀਤੇ ਜਾ ਰਹੇ, ਸਾਡੀ ਤਰੱਕੀ ਦੇ ਰਾਹ ਪੱਧਰੇ ਕੀਤੇ ਜਾ ਰਹੇ ਆ। ਅਸੀਂ ਚਾਰ ਚੁਫੇਰੇ ਨੂੰ ਫੈਲਦੇ ਜਾ ਰਹੇ ਆ। ਸੱਚਮੁੱਚ ਅਸੀਂ ਬਰਕਤਾਂ ਦੇ ਦੁਆਰਾ ਫੈਲ ਰਹੇ ਹਾਂ, ਅਸੀਂ ਚਾਰ ਚੁਫੇਰੇ ਨੂੰ ਵੱਧਦੇ ਜਾ ਰਹੇ ਹਾਂ, ਬਰਕਤਾਂ ਵਿੱਚ ਵੱਧ ਰਹੇ ਹਾਂ, ਆਸ਼ੀਸ਼ਾਂ ਦੇ ਵਿੱਚ ਵੱਧ ਰਹੇ, ਸ਼ਿਫਾ ਦੇ ਵਿੱਚ ਵੱਧ ਰਹੇ, ਛੁਟਕਾਰੇ ਦੇ ਵਿੱਚ ਵੱਧ ਰਹੇ ਹਾਂ। ਪਰਮੇਸ਼ਵਰ ਸਾਨੂੰ ਉੱਚਾ ਚੱਕ ਰਿਹਾ, ਕਿਉਂਕਿ ਲਿਖਿਆ ਆ ਕਿ ਮੈਂ ਤੈਨੂੰ ਉੱਚਾ ਚੱਕਾਂਗਾ, ਮੈਂ ਤੈਨੂੰ ਆਸ਼ੀਸ਼ ਦਿਆਂਗਾ। ਇਹ ਲਿਖਿਆ ਆ ਔਰ ਪਰਮੇਸ਼ਵਰ ਸਾਨੂੰ ਉੱਚਾ ਚੱਕ ਰਿਹਾ। ਇਹ ਲਿਖਿਆ ਆ ਕਿ ਆਰਜਾ ਦੇ ਵਾਅਦੇ ਨਾਲ ਮੈਂ ਤੇਰੀ ਨਿਸ਼ਾ ਕਰਾਂਗਾ। ਪਰਮੇਸ਼ਵਰ ਸਾਨੂੰ ਲੰਮਾ ਜੀਵਨ ਦੇ ਰਿਹਾ, ਦੀਰਘ ਆਯੂ ਦੇ ਰਿਹਾ। ਪਰਮੇਸ਼ਵਰ ਨੇ ਸਾਨੂੰ ਉਮਰ, ਲੌਂਗ ਲਾਈਫ ਦੇ ਨਾਲ ਬਲੈਸ ਕੀਤਾ ਆ, ਗੁੱਡ ਹੈਲਥ ਦੇ ਨਾਲ ਪਰਮੇਸ਼ਵਰ ਨੇ ਬਲੈਸ ਕੀਤਾ। ਵਚਨ 'ਚ ਲਿਖਿਆ, ਤੂੰ ਮੈਨੂੰ ਪੁਕਾਰੇਗਾ ਤੇ ਮੈਂ ਤੈਨੂੰ ਉੱਤਰ ਦਾਂਗਾ। ਸੱਚਮੁੱਚ ਅੱਜ ਅਸੀਂ ਪਰਮੇਸ਼ਵਰ ਨੂੰ ਪੁਕਾਰਿਆ ਤੇ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਆ ਰਿਹਾ। ਅਸੀਂ ਜਦ ਜਦ ਵੀ ਪੁਕਾਰਦੇ ਆ, ਪਰਮੇਸ਼ਵਰ ਜੀ ਸਾਡੀ ਪ੍ਰਾਰਥਨਾ ਦਾ ਉੱਤਰ ਦੇ ਰਹੇ ਆ, ਕਿਉਂਕਿ ਉਹ ਵਾਅਦੇ ਨੂੰ ਪੂਰਾ ਕਰਨ ਵਾਲੇ ਪਰਮੇਸ਼ਵਰ ਆ, ਉਹ ਵਾਅਦੇ ਨੂੰ ਪੂਰਾ ਕਰਨ ਵਾਲੇ। ਪਰਮੇਸ਼ਵਰ ਦੀ ਆਸ਼ੀਸ਼ ਸਾਡੇ ਬੱਚਿਆਂ ਦੇ ਉੱਤੇ ਆ, ਪਰਮੇਸ਼ਵਰ ਦੀ ਆਸ਼ੀਸ਼ ਸਾਡੇ ਘਰ ਦੇ ਉੱਤੇ ਆ, ਘਰਾਣੇ ਦੇ ਉੱਤੇ ਆ। ਸਾਡੇ ਬੱਚੇ ਪਰਮੇਸ਼ਵਰ ਦੇ ਵੱਲੋਂ ਸਿੱਖੇ ਹੋਏ ਆ, ਇਹਨਾਂ ਦੇ ਉੱਤੇ ਪਰਮੇਸ਼ਵਰ ਨੇ ਡਿਵਾਈਨ ਵਿਜ਼ਡਮ ਨੂੰ ਪਾਇਆ ਆ। ਇਹ ਪਵਿੱਤਰਤਾਈ ਦੇ ਵਿੱਚ ਚੱਲਦੇ ਆ, ਇਹ ਆਗਿਆਕਾਰੀ ਦੇ ਵਿੱਚ ਚੱਲਦੇ ਆ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ। ਪਰਮੇਸ਼ਵਰ ਨੇ ਵਧਾਇਆ ਆ, ਸਾਡੇ ਬੱਚਿਆਂ ਨੂੰ ਵਧਾਇਆ ਆ ਪਰਮੇਸ਼ਵਰ ਨੇ, ਸਾਨੂੰ ਵਧਾਇਆ ਆ ਪਰਮੇਸ਼ਵਰ ਨੇ, ਸਾਡੇ ਕਾਰੋਬਾਰ ਨੂੰ ਵਧਾ ਦਿੱਤਾ ਆ। ਹਰ ਪੇਟ ਦੀ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਆ, ਹਰ ਤਰ੍ਹਾਂ ਦੀ ਪੇਟ ਦੀ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਆ, ਸਾਰੇ ਰੋਗ ਤੁਹਾਡੇ ਜਿਸਮ ਨੂੰ ਛੱਡ ਕੇ ਜਾ ਰਹੇ, ਗਠੀਏ ਦੀ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਆ, ਗਠੀਏ ਦੀ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਆ, ਬਲੱਡ ਪ੍ਰੈਸ਼ਰ ਨਾਰਮਲ ਹੋ ਰਿਹਾ, ਸ਼ੂਗਰ ਨਾਰਮਲ ਹੋ ਰਹੀ, ਹਰ ਤਰ੍ਹਾਂ ਦੀ ਪ੍ਰੋਬਲਮ ਤੁਹਾਡੀ ਜਿਸਮ ਚੋਂ ਜਾ ਰਹੀ ਹੈ, ਕੋਲੇਸਟ੍ਰੋਲ ਨਾਰਮਲ ਹੋ ਰਿਹਾ, ਯੂਰਿਕ ਐਸਿਡ ਨਾਰਮਲ ਹੋ ਰਿਹਾ ਹੈ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਤੁਸੀਂ ਚੰਗੇ ਕੀਤੇ ਜਾ ਰਹੇ ਹੋ। ਅੱਖਾਂ ਨੂੰ ਸ਼ਿਫਾ ਮਿਲ ਰਹੀ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਅੱਖਾਂ ਚੰਗੀਆਂ ਹੋ ਰਹੀਆਂ ਆ। ਹਰ ਤਰ੍ਹਾਂ ਦੀਆਂ ਦਿਲ ਦੀਆਂ ਬਿਮਾਰੀਆਂ ਛੱਡ ਕੇ ਜਾ ਰਹੀਆਂ ਆ, ਹਰ ਤਰ੍ਹਾਂ ਦੀਆਂ ਬਲੌਕੇਜ ਓਪਨ ਹੋ ਰਹੀਆਂ ਆ, ਆਰਟਰੀਜ਼ ਓਪਨ ਹੋ ਰਹੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੇ ਜਿਸਮ ਦੀਆਂ ਜਿੱਥੇ ਜਿੱਥੇ ਵੀ ਬਲੌਕੇਜ ਆ, ਕਲੌਟਸ ਬਣੇ ਹੋਏ ਆ, ਕਲੌਟਸ ਮੈਲਟ ਹੋ ਰਹੇ ਆ। ਜਿਨ੍ਹਾਂ ਦੇ ਬ੍ਰੇਨ ਦੇ ਵਿੱਚ ਕਲੌਟਸ ਆ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚੋਂ ਕਲੌਟਸ ਮੈਲਟ ਹੋ ਰਹੇ ਆ।
ਹਰ ਸਟ੍ਰੋਕ ਨੂੰ ਮੈਂ ਕੈਂਸਲ ਕਰਦੀ ਹਾਂ। ਹਰੇਕ ਸਟ੍ਰੋਕ ਨੂੰ ਜਿਹੜਾ ਇਸ ਝੁੰਡ ਵੱਲ ਨੂੰ ਤੁਰਿਆ, ਮੈਂ ਉਹਨੂੰ ਕੈਂਸਲ ਕਰਦੀ ਹਾਂ। ਹਾਰਟ ਅਟੈਕ ਨੂੰ ਕੈਂਸਲ ਕਰਦੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਰੇਕ ਸਿਕਨੈਸ ਨੂੰ ਕੈਂਸਲ ਕਰਦੀ ਹਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪਰਮੇਸ਼ਵਰ ਨੇ ਸਾਡੇ ਸਫ਼ਰ ਨੂੰ ਮੁਬਾਰਕ ਕੀਤਾ ਹੈ। ਜਦੋਂ ਅਸੀਂ ਆਪਣੇ ਘਰੋਂ ਨਿਕਲਦੇ ਹਾਂ ਤੇ ਅਸੀਂ ਮੁਬਾਰਕ ਹਾਂ। ਅਸੀਂ ਰਾਜੀ ਖੁਸ਼ ਨਿਕਲਦੇ ਹਾਂ, ਰਾਜੀ ਖੁਸ਼ ਘਰ ਵਿੱਚ ਵਾਪਸ ਆਉਂਦੇ ਹਾਂ। ਯਹੋਵਾ ਪਰਮੇਸ਼ਵਰ ਦੇ ਦੂਤ ਸਾਡੇ ਚਾਰ ਚੁਫੇਰੇ ਰਹਿੰਦੇ ਆ, ਸਾਡੇ ਬੱਚਿਆਂ ਦੇ ਨਾਲ ਰਹਿੰਦੇ ਆ, ਹਰ ਜਗ੍ਹਾ ਤੇ ਉਹ ਸਾਡੀ ਰਖਵਾਲੀ ਕਰਦੇ ਆ। ਸਾਡੇ ਪੈਰਾਂ ਨੂੰ ਸੱਟ ਤੱਕ ਨਹੀਂ ਲੱਗਣ ਦਿੰਦੇ, ਠੋਕਰ ਤੱਕ ਨਹੀਂ ਲੱਗਣ ਦਿੰਦੇ। ਅਸੀਂ ਜਿੱਧਰ ਨੂੰ ਵੀ ਜਾਂਦੇ ਆ, ਸਾਡੇ ਅੱਗੇ ਅੱਗੇ ਜਾ ਕੇ ਸਾਡੇ ਰਾਹਾਂ ਨੂੰ ਉਹ ਪੱਧਰਿਆਂ ਕਰਦੇ ਆ, ਸਾਡੇ ਲਈ ਚੀਜ਼ਾਂ ਨੂੰ ਤਿਆਰ ਕਰਦੇ ਆ। ਤੁਹਾਡੀਆਂ ਦੱਬੀਆਂ ਹੋਈਆਂ ਫਾਈਲਾਂ ਉੱਪਰ ਆ ਰਹੀਆਂ ਆ ਔਰ ਸੱਚਮੁੱਚ ਹਾਂ ਤੇ ਆਮੀਨ ਦੇ ਵਿੱਚ ਉੱਤਰ ਆ ਰਿਹਾ। ਤੁਹਾਡੇ ਮੁਕੱਦਮਿਆਂ ਦੇ ਵਿੱਚ ਤੁਹਾਨੂੰ ਫਤਿਹ ਮਿਲ ਰਹੀ ਆ। ਜੇਲ੍ਹਾਂ ਦੇ ਦਰਵਾਜ਼ੇ ਖੁੱਲ ਰਹੇ ਆ। ਤੁਹਾਡੇ ਰਿਸ਼ਤੇਦਾਰ, ਤੁਹਾਡੇ ਬੱਚੇ ਜੇਲ੍ਹਾਂ ਵਿੱਚੋਂ ਬਾਹਰ ਆ ਰਹੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੇ ਬੱਚੇ ਜੇਲ੍ਹਾਂ ਵਿੱਚੋਂ ਬਾਹਰ ਆ ਰਹੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਟੋਇਮਿਊਨ ਹੀਲ ਹੋ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੇ ਇਮਿਊਨ ਸਿਸਟਮ ਜਿਹੜੇ ਆ ਉਹ ਮਜ਼ਬੂਤ ਹੋ ਰਹੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਹਰ ਅੱਖਾਂ ਦੀ ਬਿਮਾਰੀ ਜਾ ਰਹੀ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਮੈਂ ਭੈਣ ਤਜਿੰਦਰ ਹੀਰ ਦੇ ਲਈ ਪ੍ਰਾਰਥਨਾ ਕਰਦੀ ਹਾਂ, ਹਰ ਆਟੋਇਮਿਊਨ ਦੀ ਬਿਮਾਰੀ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਜਿਸਮ ਨੂੰ ਛੱਡ ਕੇ। ਅੱਖਾਂ ਦੀ ਬਿਮਾਰੀ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਇਹ ਚੰਗੀ ਕੀਤੀ ਗਈ ਹੈ। ਯਿਸੂ ਮਸੀਹ ਦੇ ਮਾਰ ਖਾਣ ਦੇ ਵਸੀਲੇ ਨਾਲ ਤੁਸੀਂ ਚੰਗੇ ਕੀਤੇ ਗਏ ਆ। ਪ੍ਰਭੂ ਦਾ ਮੈਂ ਧੰਨਵਾਦ ਕਰਦੀ ਹਾਂ, ਧੰਨਵਾਦ ਕਰਦੀ। ਹਰ ਚੰਗੀ ਚੀਜ਼ ਸਾਡੇ ਘਰਾਂ ਵੱਲ ਆ ਰਹੀ ਆ। ਪਰਮੇਸ਼ਵਰ ਨੇ ਯੁੱਧ ਲਈ ਸਾਡੇ ਲੱਕ ਨੂੰ ਕੱਸਿਆ ਆ ਔਰ ਅਸੀਂ ਹਰੇਕ ਆਤਮਿਕ ਯੁੱਧ ਦੇ ਵਿੱਚ ਫਤਿਹਮੰਦ ਹੋ ਰਹੇ ਹਾਂ। ਹਰੇਕ ਦੁਨਿਆਵੀ ਯੁੱਧ ਦੇ ਵਿੱਚ ਅਸੀਂ ਫਤਿਹਮੰਦ ਹੋ ਰਹੇ ਹਾਂ। ਅੱਜ ਪਰਮੇਸ਼ਵਰ ਨੇ ਸਾਨੂੰ ਹਰ ਸਮੱਸਿਆ ਚੋਂ ਬਾਹਰ ਕੱਢ ਲਿਆ ਆ। ਅਸੀਂ ਧੰਨਵਾਦ ਕਰਦੇ ਹਾਂ ਪਰਮੇਸ਼ਵਰ ਦਾ। ਸਾਨੂੰ ਅੱਜ ਹਰੇਕ ਮੁਸ਼ਕਿਲ ਚੋਂ ਪਰਮੇਸ਼ਵਰ ਨੇ ਬਾਹਰ ਕੱਢਿਆ ਆ। ਪਰਮੇਸ਼ਵਰ ਨੇ ਅੱਜ ਸਾਡੇ ਅੱਗੋਂ ਲਾਲ ਸਮੁੰਦਰ ਨੂੰ ਪਾੜ ਦਿੱਤਾ, ਸਾਡੇ ਲਈ ਨਵਾਂ ਰਸਤਾ ਤਿਆਰ ਕਰ ਦਿੱਤਾ ਪਰਮੇਸ਼ਵਰ ਨੇ। ਪ੍ਰਭੂ ਸਾਡੇ ਸਿਰ ਉੱਤੇ ਛਾਂ ਦੇ ਬੱਦਲ ਦੀ ਨਿਆਈ ਆ। ਪਰਮੇਸ਼ਵਰ ਸਾਡੇ ਅੱਗੇ ਅੱਗ ਦੀ ਥੰਮ ਦੇ ਨਿਆਈ ਆ। ਪ੍ਰਭੂ ਸਾਡੇ ਅੱਗੇ ਅੱਗੇ ਚੱਲ ਰਹੇ ਆ ਔਰ ਪਰਮੇਸ਼ਵਰ ਨੇ ਸਾਨੂੰ ਸੱਜੇ ਫਤਿਹਮੰਦ ਹੱਥ ਦੇ ਨਾਲ ਸੰਭਾਲਿਆ ਹੋਇਆ ਆ। ਸਾਡੇ ਅੱਗੋਂ ਸਾਡੇ ਵੈਰੀਆਂ ਦੀ ਤਹਿ ਲਗਾ ਦਿੱਤੀ ਆ, ਨਾਸ਼ ਕਰ ਦਿੱਤਾ ਸਾਡੇ ਵੈਰੀਆਂ ਨੂੰ, ਮਿਟਾ ਦਿੱਤਾ ਸਾਡੇ ਵੈਰੀਆਂ ਨੂੰ। ਪਰਮੇਸ਼ਵਰ ਨੇ ਸਾਡੇ ਸਿਰ ਵਿੱਚ ਮਸਹ ਦਾ ਤੇਲ ਝੱਸਿਆ ਸੀ, ਸਿਰ ਤੋਂ ਲੈ ਕੇ ਪੈਰਾਂ ਤੱਕ ਮਸਹ ਕੀਤੇ ਗਏ ਆ। ਪਰਮੇਸ਼ਵਰ ਦਾ ਮਸਹ ਸਾਡੇ ਮੂੰਹ ਦੇ ਸ਼ਬਦਾਂ ਦੇ ਉੱਤੇ ਆ, ਸਾਡੇ ਵਸਤਰਾਂ ਦੇ ਉੱਤੇ ਆ, ਸਾਡੇ ਪਰਛਾਵੇਂ ਦੇ ਵਿੱਚ ਆ, ਸਾਡੇ ਰੂਹ ਵਿੱਚ, ਜਿਸਮ ਵਿੱਚ, ਜਾਨ ਵਿੱਚ ਆ। ਔਰ ਸੱਚਮੁੱਚ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਮੁਕੰਮਲ ਰੀਤੀ ਦੇ ਨਾਲ ਸੌਂਪਦੇ ਆ। ਉਹ ਸਾਡੇ ਲਹੂ, ਮਾਸ, ਹੱਡੀਆਂ ਦੇ ਉੱਤੇ ਕਬਜ਼ਾ ਕਰਦੇ ਆ। ਅਸੀਂ ਆਪਣੇ ਰਾਹਾਂ ਨੂੰ ਯਹੋਵਾ ਦੇ ਗੋਚਰਾ ਕਰਦੇ ਹਾਂ ਤਾਂ ਜੋ ਪਰਮੇਸ਼ਵਰ ਸਾਡੇ ਮਨੋਰਥਾਂ ਨੂੰ ਪੂਰਾ ਕਰੇ, ਕਿਉਂਕਿ ਵਚਨ 'ਚ ਲਿਖਿਆ, ਤੁਸੀਂ ਆਪਣੇ ਰਾਹਾਂ ਨੂੰ ਯਹੋਵਾ ਗੋਚਰਾ ਕਰੋ ਤੇ ਉਹ ਤੁਹਾਡੇ ਮਨੋਰਥਾਂ ਨੂੰ ਪੂਰਾ ਕਰੇਗਾ। ਅੱਜ ਅਸੀਂ ਆਪਣੀਆਂ ਸਾਰੀਆਂ ਰਾਹਾਂ ਪਰਮੇਸ਼ਵਰ ਦੇ ਅੱਗੇ ਸਬਮਿਟ ਕਰ ਦਿੱਤੀਆਂ ਆ ਔਰ ਸੱਚਮੁੱਚ ਅੱਜ ਸਾਡੇ ਮਨੋਰਥ ਪੂਰੇ ਹੋ ਰਹੇ ਆ। ਪ੍ਰਭੂ ਨਵੇਂ ਘਰਾਂ ਦੇ ਨਾਲ ਬਲੈਸ ਕਰ ਰਹੇ ਆ, ਨਵੀਆਂ ਗੱਡੀਆਂ ਦੇ ਨਾਲ ਬਲੈਸ ਕਰ ਰਹੇ ਆ, ਤੁਹਾਨੂੰ ਵੀਜ਼ਾਸ ਦੇ ਨਾਲ ਪ੍ਰਭੂ ਬਲੈਸ ਕਰ ਰਹੇ, ਤੁਹਾਡੇ ਪੇਰੈਂਟਸ ਦੇ ਉੱਤੇ ਹੀਲਿੰਗ ਆ ਰਹੀ ਆ, ਤੁਹਾਡੇ ਘਰਾਂ ਚੋਂ ਨਸ਼ੇ ਦੇ ਗੰਦੇ ਆਤਮੇ ਜਾ ਰਹੇ ਆ, ਨਸ਼ੇ ਦੇ ਗੰਦੇ ਆਤਮੇ ਤੁਹਾਨੂੰ ਛੱਡ ਕੇ ਜਾ ਰਹੇ ਆ।
ਗੰਦੀਆਂ ਆਦਤਾਂ ਤੁਹਾਡੇ ਜੀਵਨ ਨੂੰ, ਤੁਹਾਡੇ ਬੱਚਿਆਂ ਦੇ ਜੀਵਨ ਨੂੰ ਛੱਡ ਕੇ ਜਾ ਰਹੀਆਂ ਆ। ਸੱਚਮੁੱਚ ਤੁਸੀਂ ਪਵਿੱਤਰਤਾਈ ਦੇ ਵਿੱਚ ਆ ਰਹੇ ਹੋ, ਕਿਉਂਕਿ ਤੁਸੀਂ ਪਰਮੇਸ਼ਵਰ ਦੇ ਲੋਕ ਹੋ, ਤੁਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਹੋ। ਅਸੀਂ ਘੋਸ਼ਣਾ ਕਰਦੇ ਹਾਂ ਕਿ ਅਸੀਂ ਪਰਮੇਸ਼ਵਰ ਦੀ ਬਹੁਤਾਇਤ ਦੀ ਆਸ਼ੀਸ਼ ਨੂੰ ਪਾਇਆ ਆ। ਅਸੀਂ ਘੋਸ਼ਣਾ ਕਰਦੇ ਕਿ ਅਸੀਂ ਪਰਮੇਸ਼ਵਰ ਦੇ ਬੇਟੇ ਤੇ ਬੇਟੀਆਂ ਆ। ਅਸੀਂ ਘੋਸ਼ਣਾ ਕਰਦੇ ਹਾਂ ਅਸੀਂ ਮਸਹ ਕੀਤੇ ਗਏ ਆ, ਅਸੀਂ ਚੁਣੇ ਹੋਏ ਆ, ਅਸੀਂ ਪਰਮੇਸ਼ਵਰ ਦੇ ਕੰਮਾਂ ਦੇ ਲਈ ਇਸਤੇਮਾਲ ਕੀਤੇ ਜਾ ਰਹੇ ਹਾਂ, ਔਰ ਅਸੀਂ ਤੇ ਸਾਡਾ ਘਰਾਣਾ ਪਰਮੇਸ਼ਵਰ ਦੇ ਕੰਮਾਂ ਲਈ ਇਸਤੇਮਾਲ ਕੀਤਾ ਜਾਏਗਾ। ਔਰ ਸੱਚਮੁੱਚ ਪਰਮੇਸ਼ਵਰ ਨੇ ਸਾਡੇ ਘਰ ਨੂੰ ਮਜ਼ਬੂਤੀ ਬਖਸ਼ੀ, ਇਹਦੀਆਂ ਨੀਹਾਂ ਨੂੰ ਮਜ਼ਬੂਤੀ ਬਖਸ਼ੀ। ਸਾਡਾ ਘਰ ਬਲੈਸਡ ਆ, ਸਾਡਾ ਘਰ ਬਲੈਸਡ ਆ। ਸਾਡੇ ਭੋਜਨ ਤੇ ਪਾਣੀ ਦੇ ਉੱਤੇ ਆਸ਼ੀਸ਼ ਆ, ਸਾਡੇ ਮਾਲ ਡੰਗਰ ਦੇ ਉੱਤੇ ਆਸ਼ੀਸ਼ ਆ, ਸਾਡੇ ਖੇਤਾਂ ਦੇ ਉੱਤੇ ਆਸ਼ੀਸ਼ ਆ। ਸਾਡੇ ਮਾਲ ਡੰਗਰ ਦੇ ਵਿੱਚ ਲਵੇਰਾ ਵੱਧ ਰਿਹਾ ਆ, ਉਹ ਹਰ ਵਰਿਆਏ ਹੋ ਰਹੇ ਆ, ਹਰ ਬਿਮਾਰੀ ਉਹਨਾਂ ਨੂੰ ਛੱਡ ਕੇ ਜਾ ਰਹੀ ਆ। ਸਾਡੇ ਖੇਤਾਂ ਦੀ ਪੈਦਾਵਾਰ ਵੱਧ ਰਹੀ ਆ। ਸੱਚਮੁੱਚ ਜਿੱਦਾਂ ਵਚਨ ਦੇ ਵਿੱਚ ਲਿਖਿਆ, ਤੁਹਾਡੇ ਚੋਂ ਕਿਸੇ ਦਾ ਫਲ ਨਾ ਡਿੱਗੇਗਾ। ਨਾ ਸਾਡੇ ਰੁੱਖਾਂ ਦਾ ਫਲ ਡਿੱਗਦਾ ਆ, ਨਾ ਸਾਡੇ ਮਨੁੱਖਾਂ ਦਾ ਫਲ ਡਿੱਗਦਾ, ਨਾ ਸਾਡੇ ਮਾਲ ਡੰਗਰ ਦਾ ਫਲ ਡਿੱਗਦਾ ਆ। ਅਸੀਂ ਫਲਦਾਰ ਹੁੰਦੇ ਆ, ਅਸੀਂ ਸਮੇਂ ਸਿਰ ਫਲ ਲੈ ਕੇ ਆਉਂਦੇ ਆ। ਸਾਡੇ ਲਈ ਪਰਮੇਸ਼ਵਰ ਨੇ ਆਕਾਸ਼ ਨੂੰ ਹੁਕਮ ਦਿੱਤੇ ਕਿ ਉਹ ਸਮੇਂ ਸਿਰ ਆਪਣੇ ਮੂੰਹ ਨੂੰ ਖੋਲੇ। ਅਸੀਂ ਖੁਦਾ ਦਾ ਧੰਨਵਾਦ ਕਰਦੇ। ਜਦੋਂ ਹਵਾਵਾਂ ਵਗਦੀਆਂ ਆ ਤੇ ਸਾਡੀ ਭਲਾਈ ਲਈ ਵਗਦੀਆਂ ਆ, ਮੀਂਹ ਪੈਂਦਾ ਆ ਤੇ ਸਾਡੀ ਭਲਾਈ ਲਈ ਪੈਂਦਾ ਆ। ਮੀਂਹ ਦੀ ਹਰ ਬੂੰਦ ਦੇ ਵਿੱਚ ਸਾਡੇ ਲਈ ਪਰਮੇਸ਼ਵਰ ਦੀ ਕਿਰਪਾ, ਬਾਰਿਸ਼ ਦੀ ਹਰ ਬੂੰਦ ਦੇ ਵਿੱਚ ਪਰਮੇਸ਼ਵਰ ਨੇ ਸਾਡੇ ਲਈ ਰਹਿਮਤ ਪਾਈ ਆ। ਸਾਡਾ ਨੁਕਸਾਨ ਨਹੀਂ ਹੁੰਦਾ, ਪਰ ਸਾਡੇ ਉੱਤੇ ਕਿਰਪਾ ਤੇ ਕਿਰਪਾ ਹੋ ਰਹੀ ਆ, ਬਰਕਤ ਤੇ ਬਰਕਤ ਸਾਨੂੰ ਮਿਲ ਰਹੀ, ਕਿਉਂਕਿ ਅਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਆ। ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੰਗਦੇ ਆ, ਆਮੀਨ, ਆਮੀਨ, ਹਾਲੇਲੂਇਆ। ਸੋ ਪਰਮੇਸ਼ਵਰ ਦੀ ਵਡਿਆਈ ਹੋਏ। ਵਚਨਾਂ ਵਿੱਚੋਂ ਬੋਲਦੇ ਰਹੋ, ਵਚਨਾਂ ਨੂੰ ਲਿਖ ਲਿਖ ਕੇ ਆਪਣੇ ਘਰ 'ਚ ਲਗਾਓ। ਤੁਸੀਂ ਸਾਡੇ ਕੋਲੋਂ ਕਸਟਮਾਈਜ਼ ਕਰਾ ਸਕਦੇ ਆ। ਤੁਸੀਂ ਓਪਨ ਡੋਰ ਚਰਚ ਨੂੰ ਵਿਜ਼ਿਟ ਕਰੋ, ਕ੍ਰਿਸਚੀਅਨ ਸ਼ਾਪੇ ਨੂੰ ਤੁਸੀਂ ਵਿਜ਼ਿਟ ਕਰੋਗੇ ਤਾਂ ਤੁਸੀਂ ਉੱਥੋਂ ਕਸਟਮਾਈਜ਼ ਕਰਾ ਸਕਦੇ ਆ। ਆਪਣੀ ਪਲੇਟਸ ਕਸਟਮਾਈਜ਼ ਕਰਾਉਣਾ ਚਾਹੁੰਦੇ ਆ, ਜੈਕਟਸ, ਬੈਗਸ, ਕੈਪ, ਘਰ ਦੇ ਵਿੱਚ ਤੁਸੀਂ ਕੋਈ ਹੋਰ ਹੋਰਡਿੰਗਸ ਵਗੈਰਾ ਕੁਝ ਚੀਜ਼ਾਂ ਲਗਾਉਣੀਆਂ, ਸ਼ੋਕੇਸ 'ਚ ਰੱਖਣ ਵਾਲੀਆਂ, ਤਾਂ ਯੈਸ, ਅਸੀਂ ਤੁਹਾਨੂੰ ਜ਼ਰੂਰ ਜਿਹੜਾ ਆ ਗੁੱਡ ਸਰਵਿਸਿਜ਼ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਮੇਰੀ ਕੋਸ਼ਿਸ਼ ਤੇ ਮੇਰਾ ਸੁਜੈਸ਼ਨ ਤੁਹਾਨੂੰ ਇਹ ਆ ਕਿ ਤੁਸੀਂ ਚਾਹੇ ਕਿਤਿਓਂ ਵੀ ਉਹਨਾਂ ਚੀਜ਼ਾਂ ਨੂੰ ਲਵੋ, ਪਰ ਤੁਹਾਡੇ ਘਰ ਵਿੱਚ ਨਾ ਜਗ੍ਹਾ ਜਗ੍ਹਾ ਤੇ ਐਸੇ ਇੰਤਜ਼ਾਮ ਕਰ ਦਿਓ ਕਿ ਹਰ ਜਗ੍ਹਾ ਤੇ ਤੁਹਾਨੂੰ ਨਾ ਪਰਮੇਸ਼ਵਰ ਦਾ ਚੇਤਾ ਰਵੇ। ਵਚਨ ਦੇ ਵਿੱਚ ਲਿਖਿਆ, ਕਹਿੰਦਾ ਤੁਸੀਂ ਨਾ ਉਹਦੇ ਵਚਨ ਆਪਣੇ ਹੱਥਾਂ ਦੇ ਦੁਆਲੇ ਪਹਿਨ ਲਵੋ, ਗੁੱਟਾਂ 'ਚ ਪਾ ਲਵੋ। ਤੁਸੀਂ ਕਹਿੰਦਾ ਮੱਥੇ ਦੀਆਂ ਪੱਟੀਆਂ ਲੈ ਲਓ, ਗਲ ਵਿੱਚ ਪਾ ਲਓ ਤੇ ਕਹਿੰਦਾ ਆਪਣੇ ਚੁਗਾਠਾਂ ਤੇ ਲਿਖ ਲਵੋ। ਉਹਦਾ ਮਤਲਬ ਕੀ ਹੈ ਕਿ ਲੰਘਦੇ ਵੜਦਿਆਂ, ਵੇਖਦਿਆਂ, ਉੱਠਦਿਆਂ, ਬਹਿੰਦਿਆਂ ਤੁਹਾਨੂੰ ਪਰਮੇਸ਼ਵਰ ਦਾ ਵਚਨ ਜਿਹੜਾ ਆ ਉਹ ਯਾਦ ਆਵੇ, ਤੁਹਾਨੂੰ ਪਰਮੇਸ਼ਵਰ ਦੇ ਵਾਅਦੇ ਯਾਦ ਆਉਣ, ਤੁਹਾਨੂੰ ਉਹ ਕੰਮ ਚੇਤੇ ਆਉਣ ਜੋ ਪਰਮੇਸ਼ਵਰ ਨੇ ਤੁਹਾਡੇ ਲਈ ਠਹਿਰਾਏ ਆ, ਔਰ ਜੋ ਗੱਲਾਂ ਤੁਹਾਨੂੰ ਦੱਸੀਆਂ ਆ ਉਹ ਤੁਹਾਨੂੰ ਚੇਤੇ ਰਹਿਣ। ਹਾਲੇਲੂਇਆ। ਤੇ ਮੈਂ ਯਕੀਨ ਕਰਦੀ ਹਾਂ ਕਿ ਅੱਜ ਦਾ ਵਚਨ ਤੁਹਾਡੇ ਲਈ ਬਰਕਤ ਦਾ ਕਾਰਨ ਆ। ਅੱਜ ਦਾ ਵਚਨ ਤੁਹਾਨੂੰ ਸਰੀਰ ਦੇ ਉੱਤੇ ਆਤਮਾ ਦੁਆਰਾ ਫਤਿਹ ਪਾਉਣ ਦੇ ਲਈ ਮੋਟੀਵੇਟ ਕਰਦਾ ਆ। ਔਰ ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਅੰਸ਼ ਅੰਸ਼ ਕਰਕੇ ਬਦਲਦੇ ਜਾ ਰਹੇ ਹੋ, ਸਿੱਧ ਹੁੰਦੇ ਜਾ ਰਹੇ ਹੋ ਔਰ ਬਰਕਤ ਨੂੰ ਪ੍ਰਾਪਤ ਕਰ ਰਹੇ ਹੋ।
ਸੋ ਪਰਮੇਸ਼ਵਰ ਦੀ ਵਡਿਆਈ ਹੋਵੇ। ਅਗਰ ਤੁਸੀਂ ਚਾਹੁੰਦੇ ਆ ਕਿ ਇਹ ਚੈਨਲ ਚੱਲਦਾ ਰਹੇ ਤਾਂ ਤੁਸੀਂ ਵੱਧ ਤੋਂ ਵੱਧ ਇਸ ਚੈਨਲ ਨੂੰ ਜਿਹੜਾ ਆ ਸਬਸਕ੍ਰਾਈਬ ਕਰੋ, ਜ਼ਿਆਦਾ ਤੋਂ ਜ਼ਿਆਦਾ ਤੁਸੀਂ ਜਿਹੜਾ ਆ ਲੋਕਾਂ ਦੇ ਨਾਲ ਇਹਨੂੰ ਸ਼ੇਅਰ ਕਰੋ, ਨੋਟੀਫਿਕੇਸ਼ਨਸ ਨੂੰ ਔਨ ਕਰ ਲਵੋ ਤੇ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਿਓ ਪਰਮੇਸ਼ਵਰ ਦੀ ਦਾਸੀ ਲਈ ਕਿ ਪਰਮੇਸ਼ਵਰ ਆਪਣੀ ਦਾਸੀ ਨੂੰ ਹੋਰ ਗਿਆਨ ਬਖਸ਼ਣ, ਆਪਣੇ ਵਚਨ ਦੇ ਮੁਕਾਸ਼ਫੇ ਬਖਸ਼ਣ। ਪਰਮੇਸ਼ਵਰ ਦੇ ਅੱਗੇ ਮੇਰੇ ਲਈ ਤੇ ਮੇਰੇ ਘਰਾਣੇ ਦੇ ਲਈ, ਮੇਰੇ ਪੂਰੇ ਪਰਿਵਾਰ ਦੇ ਲਈ ਪ੍ਰਾਰਥਨਾ ਕਰਦੇ ਰਹਿਣਾ ਕਿ ਪਰਮੇਸ਼ਵਰ ਸਾਡੇ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ ਆਪਣੀ ਮਹਿਮਾ ਦੇ ਲਈ ਇਸਤੇਮਾਲ ਕਰਨ। ਹਾਲੇਲੂਇਆ। ਸੋ ਪਰਮੇਸ਼ਵਰ ਨੇ ਚਾਹਿਆ, ਜੀਵਨ ਬਖਸ਼ਿਆ, ਸਮਾਂ ਬਖਸ਼ਿਆ ਤੇ ਕੱਲ ਨੂੰ ਫੇਰ 6:30 ਵਜੇ ਇੱਕ ਨਵੇਂ ਵਿਸ਼ੇ ਦੇ ਨਾਲ ਰੂਬਰੂ ਹੋਵਾਂਗੇ। ਸਭ ਨੂੰ ਬਹੁਤ ਸਾਰਾ ਪਿਆਰ, ਜੈ ਮਸੀਹ ਦੀ। ਹੱਸਦੇ ਰਹੋ, ਵਸਦੇ ਰਹੋ, ਪਰਮੇਸ਼ਵਰ ਦੇ ਵਿੱਚ ਬਣੇ ਰਹੋ, ਖਿੜੇ ਖਿੜੇ ਰਹੋ, ਚੜ੍ਹਦੀ ਕਲਾ ਵਾਲਾ ਜੀਵਨ ਜੀਓ। God bless you everyone. Have a blessed